ਮੌੜ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਕਲਕੱਤੇ ਵਾਲੇ ਕਾਂਡ ਨੂੰ ਲੈ ਕੇ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਮਹਿਲ ਕਲਾਂ?
ਆਪਾਂ ਦੇਖਦੇ ਹਾਂ ਜੋ ਕਿ 18 ਦਿਨ ਬੀਤ ਚੁੱਕੇ ਆ, ਇੱਕ ਲੇਡੀ ਡਾਕਟਰ ਨਾਲ ਗੁੰਡਿਆਂ ਵੱਲੋਂ ਪਹਿਲਾਂ ਬਲਾਤਕਾਰ ਕੀਤਾ ਗਿਆ, ਫਿਰ ਉਸ ਨੂੰ ਬਹੁਤ ਜ਼ਿਆਦਾ ਤਸੀਹੇ ਦੇ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। 18 ਦਿਨ ਬੀਤਣ ਦੇ ਬਾਵਜੂਦ ਵੀ ਹਾਲ ਤੱਕ ਉਹ ਪਰਿਵਾਰ ਨੂੰ ਕੋਈ ਇਨਸਾਫ ਦੀ ਆਸ ਨਹੀਂ ਬੱਝੀ। ਕਿਉਂ ਤੁਸੀਂ ਦੇਖਿਆ ਜੋ ਸੈਂਟਰ ਦੀ ਸਰਕਾਰ ਆ, ਉਹ ਮੁਲਜ਼ਮਾਂ ਦੇ ਨਾਲ ਮਿਲੀ ਹੋਈ ਆ, ਉਹ ਉਸ ਕੇਸ ਨੂੰ ਦਬਾਉਣ ਦੇ ਲਈ ਪਰਿਵਾਰ ਤੇ ਪ੍ਰੈਸ਼ਰ ਪਾ ਰਹੀ ਹੈ। ਆਪਾਂ ਦੇਖਿਆ ਕਿ ਆਲ ਇੰਡੀਆ ਦੇ ਵਿੱਚ ਡਾਕਟਰ ਦੀ ਹੱਤਿਆ ਨੂੰ ਲੈ ਕੇ ਰੋਸ ਪ੍ਰਦਰਸ਼ਨ ਹੋ ਰਹੇ ਹਨ। ਅਸੀਂ ਵੀ ਅੱਜ ਜੋ ਮਹਿਲ ਕਲਾਂ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਾ, ਸਾਡੀ ਤੇ ਇਹੀ ਮੰਗ ਆ ਵੀ ਜਿਹੜੇ ਲੇਡੀ ਡਾਕਟਰ ਨੇ ਬਲਾਤਕਾਰ ਕੀਤਾ ਅਤੇ ਉਸ ਨੂੰ ਮੌਤ ਦੇ ਘਾਟ ਉਤਾਰਿਆ, ਉਹਨਾਂ ਨੂੰ ਜਲਦੀ ਤੋਂ ਜਲਦੀ ਫਾਂਸੀ ਦੇ ਫੰਦੇ ਤੇ ਪਹੁੰਚਾਉਣ ਲਈ ਸਾਡਾ ਇਹ ਰੋਸ ਪ੍ਰਦਰਸ਼ਨ ਆ। ਅੱਜ ਉਸੇ ਆਧਾਰ ਤੇ ਅਸੀਂ ਰਾਸ਼ਟਰਪਤੀ ਦੇ ਨਾਂ ਤੇ ਐਸਡੀਐਮ ਸਾਹਿਬ ਮਹਿਲ ਕਲਾਂ ਨੂੰ ਮੰਗ ਪੱਤਰ ਦੇ ਰਹੇ ਹਾਂ।
ਹਾਂਜੀ ਸਰ।
ਫਿਰ ਉਹ ਲੜਕੀ ਦੀ ਮਾਤਾ ਨੇ, ਤੁਸੀਂ ਆਪਾਂ ਅਖਬਾਰਾਂ ਦੇ ਵਿੱਚ, ਨਿਊਜ਼ ਚੈਨਲ ਤੇ ਦੇਖਿਆ ਵੀ ਉਹਨੇ ਇੱਕ ਸਰਦਾਰ ਦਾ ਜ਼ਿਕਰ ਕੀਤਾ ਵੀ ਜੇਕਰ ਕਲਕੱਤੇ ਦੇ ਵਿੱਚ ਪੱਗ ਵਾਲੇ ਸਰਦਾਰ ਹੁੰਦੇ ਤਾਂ ਮੇਰੀ ਧੀ ਨਾਲ ਇਸ ਤਰ੍ਹਾਂ ਨਹੀਂ ਹੁੰਦਾ ਸੀ। ਅੱਜ ਅਸੀਂ ਹਲਕਾ ਮਹਿਲ ਕਲਾਂ ਦੇ ਵਿੱਚ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਉਸ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿੱਥੇ ਕਿਤੇ ਵੀ ਸਾਡੀ ਲੋੜ ਹੋਊ, ਅਸੀਂ ਉਸ ਪਰਿਵਾਰ ਦੇ ਨਾਲ। ਅੱਜ ਦਾ ਅਸੀਂ ਮਹਿਲ ਕਲਾਂ ਬੱਸ ਸਟੈਂਡ ਤੋਂ ਲੈ ਕੇ ਬਾਜ਼ਾਰ ਦੇ ਵਿੱਚ ਸੀ ਕਾਤਲਾਂ ਨੂੰ ਫਾਂਸੀ ਦੇ ਫੰਦੇ ਤੱਕ ਪਹੁੰਚਾਉਣ ਲਈ ਰੋਸ ਮਾਰਚ ਕੀਤਾ। ਸਾਡੇ ਨਾਲ ਡਾਕਟਰ ਸਰਾਂ, ਜੋ ਕਿ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਵੀ ਨੇ, ਡਾਕਟਰ ਪਰਮਿੰਦਰ ਜੀ, ਡਾਕਟਰ ਮੱਖਣ ਜੀ, ਮਨਪ੍ਰੀਤ ਜੀ, ਕਾਲਾ ਮੈਂਬਰ ਔਰ ਸਾਡੀ ਪੂਰੀ ਸਮੁੱਚੀ ਟੀਮ ਉਹ ਇਸੇ ਰੋਸ ਪ੍ਰਦਰਸ਼ਨ ਦੇ ਵਿੱਚ ਹਾਜ਼ਰ ਹੋਈ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਡਾਕਟਰ ਨੂੰ ਇਨਸਾਫ ਦਿਵਾਉਣ ਲਈ ਸਾਡੇ ਨਾਲ ਰੋਸ ਮਾਰਚ ਕੀਤਾ।
ਤੁਸੀਂ ਸਾਡੇ ਤੇ।